ਇਹ ਵਾਟਰ ਵਰਕਸ ਦਾ ਜਿਹੜਾ ਟਿਊਬਵੈੱਲ ਸੀਗਾ, ਜੋ ਕਿ ਇਸਲਾਮਪੁਰ ਔਰ ਸੇ ਸਾਰੇ ਏਰੀਆ ਨੂੰ ਪਾਣੀ ਦੇ ਰਿਹਾ ਸੀ ਪਹਿਲਾਂ, ਤਾਂ ਜਦੋਂ ਨਗਰ ਕੌਂਸਲ ਦੇ ਵਿੱਚ ਇਸ ਏਰੀਏ ਨੂੰ ਲਿਆ ਗਿਆ ਤਾਂ ਉਦੋਂ ਮੇਰੇ ਖਿਆਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਗਭਗ ਇਸ ਨੂੰ ਬੰਦ ਕਰਕੇ ਨਾ ਨਹਿਰੀ ਪਾਣੀ ਨਾਲ ਜੋੜ ਦਿੱਤਾ ਗਿਆ ਸੀ।
ਰਾਜਪੁਰਾ ਇਸਲਾਮਪੁਰ ਇਲਾਕੇ ਵਿੱਚ ਦਸ ਸਾਲਾਂ ਤੋਂ ਬੰਦ ਪਿਆ ਟਿਊਬਵੈਲ ਤੇ ਪਾਣੀ ਦੀ ਸਪਲਾਈ ਕੀਤੀ ਚਾਲੂ। ਇਲਾਕੇ ਵਿੱਚ ਆ ਰਹੀ ਸੀ ਪਾਣੀ ਦੀ ਕਿੱਲਤ ਹੋਵੇਗੀ ਦੂਰ।
ਅੱਜ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਹੈ ਕਿ ਇਹ ਵਾਟਰ ਵਰਕਸ ਦਾ ਜਿਹੜਾ ਟਿਊਬਵੈੱਲ ਸੀਗਾ, ਜੋ ਕਿ ਇਸਲਾਮਪੁਰ ਔਰ ਸੇ ਸਾਰੇ ਏਰੀਏ ਨੂੰ ਪਾਣੀ ਦੇ ਰਿਹਾ ਸੀ ਪਹਿਲਾਂ, ਤਾਂ ਜਦੋਂ ਨਗਰ ਕੌਂਸਲ ਦੇ ਵਿੱਚ ਇਸ ਏਰੀਏ ਨੂੰ ਲਿਆ ਗਿਆ ਤਾਂ ਉਦੋਂ ਮੇਰੇ ਖਿਆਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਗਭਗ ਇਸ ਨੂੰ ਬੰਦ ਕਰਕੇ ਨਾ ਨਹਿਰੀ ਪਾਣੀ ਨਾਲ ਜੋੜ ਦਿੱਤਾ ਗਿਆ ਸੀ। ਪਰੰਤੂ ਤੁਸੀਂ ਹੁਣ ਸਾਰੇ ਦੇਖ ਰਹੇ ਹੋ ਜਿਹੜੇ ਹਾਲਾਤ ਨੇ ਵੀ ਨਹਿਰੀ ਪਾਣੀ ਦਾ ਜਿਹੜਾ ਸਪਲਾਈ ਹੈਗੀ ਆ, ਉਹ ਉਹਦੇ ਰੁਕਾਵਟ ਬਹੁਤ ਆ ਰਹੀ ਹੈ, ਕਦੇ ਕਿਸੇ ਵਜ੍ਹਾ ਕਰਕੇ, ਕਿਸੇ ਵਜ੍ਹਾ ਕਰਕੇ। ਤਾਂ ਇਹ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ, ਪਿੰਡ ਦੇ ਮੋਹਤਬਰ ਖੜ੍ਹੇ ਆ ਸਾਰੇ, ਤੇ ਇਹਨਾਂ ਨੇ ਔਰ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਪਾਸੀ ਜੀ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਏਰੀਆ ਪੈਂਦਾ ਐਮ ਸੀ ਸਾਹਿਬ, ਤਾਂ ਇਹਨਾਂ ਨੂੰ ਬੜੀ ਦਿੱਕਤ ਸੀਗੀ, ਕਹਿੰਦੇ ਵੀ ਇਹ ਤਾਂ ਕੋਈ ਹੱਲ ਆਪਾਂ ਕਰੀਏ। ਤਾਂ ਅਸੀਂ ਸ਼ੁਰੂਆਤ ਕੀਤੀ ਪਹਿਲਾਂ ਵੀ ਇਸ ਨੂੰ ਚਾਲੂ ਕਰਾਈਏ, ਜਿਹੜਾ ਪਹਿਲਾਂ ਟਿਊਬਵੈੱਲ ਚੱਲ ਰਿਹਾ ਸੀਗਾ। ਤਾਂ ਉਦੋਂ ਸਾਨੂੰ ਕੋਈ ਵਿਸ਼ੇਸ਼ ਸਹਿਯੋਗ ਜਿਹੜਾ ਹੈਗਾ ਸੀਵਰੇਜ ਬੋਰਡ ਵੱਲੋਂ ਨਹੀਂ ਮਿਲਿਆ ਸੀ, ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ। ਪਰੰਤੂ ਬਾਅਦ ਵਿੱਚ ਜਦੋਂ ਅਸੀਂ ਆਪਣੇ ਪੱਧਰ 'ਤੇ ਇਸ ਨੂੰ ਚੈੱਕ ਕਰਾਇਆ ਔਰ ਸਾਨੂੰ ਜਿਹੜੇ ਐਕਸਪਰਟ ਸੀਗੇ ਉਹਨਾਂ ਨੇ ਕਹਿ ਤਾ ਵੀ ਚੱਲ ਸਕਦਾ, ਤਾਂ ਫਿਰ ਅਸੀਂ XEN water supply sewerage board ਨੂੰ ਅਸੀਂ ਬੇਨਤੀ ਕੀਤੀ ਕਿ ਸਾਡਾ ਸਹਿਯੋਗ ਕਰਕੇ ਆਪਾਂ ਇਸ ਨੂੰ ਚਾਲੂ ਕਰਾਈਏ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਔਰ ਮੈਂ ਧੰਨਵਾਦ ਕਰਦਾ ਐਕਸੀਅਨ ਸਾਹਿਬ ਦਾ, ਉਹਦੇ ਬਾਅਦ ਐਸ ਡੀ ਓ ਸਾਹਿਬ ਔਰ ਜੇ ਈ ਸਾਹਿਬ, ਪਰ ਇਹਨਾਂ ਨੇ ਫਿਰ ਸਾਡੇ ਨਾਲ ਸਹਿਯੋਗ ਕੀਤਾ। ਔਰ ਅੱਜ ਕਾਫੀ ਸਮੇਂ ਤੋਂ ਬਾਅਦ, ਲਗਭਗ ਸਾਨੂੰ ਇੱਕ ਸਾਲ ਹੋ ਗਿਆ ਲੱਗੇ ਨੂੰ, ਅੱਜ ਜਿਹੜਾ ਇਹ ਟਿਊਬਵੈੱਲ ਜਿਹੜਾ ਹੈ ਚਾਲੂ ਕਰਤਾ। ਇਹਦੇ ਵਾਸਤੇ ਟਰਾਂਸਫਾਰਮਰ ਵੀ ਨਵਾਂ ਲਾਇਆ ਸੀਗਾ, ਕਨੈਕਸ਼ਨ ਵੀ ਨਵਾਂ ਲਿਆ, ਕਿਉਂਕਿ ਹੈ ਨਹੀਂ ਸੀ, ਉਹ ਸਾਰਾ ਕੁਝ ਖਤਮ ਹੋ ਗਿਆ ਸੀ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਕੱਲ੍ਹ ਟੈਸਟਿੰਗ ਕੀਤੀ ਇਹਨਾਂ ਨੇ ਤਾਂ ਪਾਣੀ ਕਾਫੀ ਅੱਛੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਪ੍ਰੋਵਾਈਡ ਹੋਇਆ ਕੱਲ੍ਹ। ਤਾਂ ਅੱਜ ਅਸੀਂ ਇਹ ਛੋਟੇ ਛੋਟੇ ਸਾਡੇ ਬੱਚੇ ਨੇ, ਸਾਡੀਆਂ ਬੱਚੀਆਂ ਜਿਹੜੇ ਕਿ ਪਿੰਡ ਦੀਆਂ ਕਹਿੰਦੇ ਨੇ ਆਪਾਂ ਨਿਆਣੀਆਂ ਨੇ, ਅੱਜ ਅਸੀਂ ਇਹਨਾਂ ਤੋਂ ਜਿਹੜਾ ਹੈਗਾ ਬਟਨ ਦਬਾ ਕੇ ਅੱਜ ਇਸ ਟਿਊਬਵੈੱਲ ਦੀ ਸ਼ੁਰੂਆਤ ਕੀਤੀ ਹੈ। ਔਰ ਸਾਨੂੰ ਪੂਰੀ ਆਸ ਹੈ ਕਿ ਜਿਸ ਅ, ਸੋਚ ਨਾਲ ਅਸੀਂ ਐਫਰਟ ਕੀਤਾ ਹੈ, ਕਿਉਂਕਿ ਸਾਡੇ ਜਿੰਨੇ ਵੀ ਕਾਉਂਸਲਰ ਨੇ, ਪਾਸੀ ਜੀ ਹੈ, ਬਲਵਿੰਦਰ ਸਿੰਘ ਜੀ ਹੈਗੇ ਆ, ਨਾਗੀ ਜੀ ਖੜ੍ਹੇ ਆ, ਸਾਡੇ ਸਰਪੰਚ ਸਾਹਿਬ, ਪੁਰਾਣੇ ਸਾਬਕਾ ਸਰਪੰਚ ਖੜ੍ਹੇ ਆ, ਨੰਬਰਦਾਰ ਜੀ ਖੜ੍ਹੇ ਆ, ਸਾਡੀ ਸਾਰੀ ਜਿਹੜੀ ਟੀਮ ਹੈ ਕਿ ਸਾਰੀ ਹੈਗੀ ਆ ਲੋਕ ਹਿੱਤ ਵਿੱਚ ਕੰਮ ਕਰਨ ਵਾਲੀ। ਸਾਡੇ ਹੋਰ ਵੀ ਜਿੰਨੇ ਕਾਉਂਸਲਰ ਵੀ ਹੈਗੇ ਆ, ਤਾਂ ਅਸੀਂ ਆਪ ਨਿੱਜੀ ਤੌਰ 'ਤੇ ਧਿਆਨ ਦੇ ਕੇ ਵੀ ਸਮੱਸਿਆ ਹੈਗੀ ਆ, ਹੱਲ ਕਿਵੇਂ ਹੋ ਸਕਦਾ? ਨਵੇਂ ਟਿਊਬਵੈੱਲ ਲਾਈਏ ਅਸੀਂ, ਚਾਲੀ ਪੰਜਾਹ ਲੱਖ ਰੁਪਏ ਖਰਚਾ ਹੁੰਦਾ ਉੱਤੇ। ਅੱਜ ਇਹਨੂੰ ਚਾਲੂ ਕਰਤਾ ਕਿਉਂਕਿ ਇਨਫਰਾਸਟ੍ਰਕਚਰ ਸਾਰਾ ਦੇਖੋ ਸਾਰਾ ਬਣਿਆ ਸੀਗਾ, ਟੈਂਕੀ ਵੀ ਨਾਲ ਬਣੀ ਹੋਈ ਹੈ। ਤਾਂ ਅਸੀਂ ਹੁਣ ਹੋਰ ਵੀ ਅਸੀਂ ਚੈੱਕ ਕਰਾਂਗੇ ਕਿ ਕਿਸ ਜਗ੍ਹਾ 'ਤੇ ਅਸੀਂ ਬੰਦ ਪਏ ਟਿਊਬਵੈੱਲ ਨੂੰ ਚਾਲੂ ਕਰਾ ਸਕਦੇ ਹਾਂ। ਜੇ ਕਿਤੇ ਹੋਰ ਸਾਨੂੰ ਲੱਗੇਗਾ ਕਿ ਉਹ ਵੀ ਚਾਲੂ ਹੋ ਸਕਦਾ, ਕਿਉਂਕਿ ਇਹਦੇ ਨਗਰ ਕੌਂਸਲ ਦੇ ਫੰਡਾਂ ਦੀ ਬਚਤ ਹੈਗੀ ਹੈ। ਔਰ ਜਿਹੜੀ ਚੀਜ਼ ਅਸੀਂ ਥੋੜ੍ਹੇ ਜਿਹੇ ਖਰਚਾ ਕਰਕੇ ਦੁਬਾਰਾ ਚਾਲੂ ਕਰ ਦਿੰਦੇ ਹਾਂ, ਉਹਨਾਂ ਨਾਲ ਲੋਕਾਂ ਨੂੰ ਰਾਹਤ ਬੜੀ ਮਿਲਦੀ ਹੈ। ਅੱਜ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਸਾਡੇ ਕੌਂਸਲਰਾਂ ਨੂੰ ਵੀ ਵਧਾਈ, ਜਿਨ੍ਹਾਂ ਨੇ ਇਹ ਬੀੜਾ ਚੱਕਿਆ ਸੀਗਾ ਔਰ ਅੱਜ ਇਹ ਕੰਮ ਨੇਪਰੇ ਚਾੜ੍ਹਿਆ।
ਪ੍ਰਧਾਨ ਜੀ, ਪਾਣੀ ਦੀ ਬਹੁਤ ਸਮੱਸਿਆ ਟਾਊਨ ਨੂੰ, ਖਾਸ ਕਰ ਟਾਊਨ ਦੇ ਵਿੱਚ ਹੀ ਬਹੁਤ ਸਮੱਸਿਆ ਪਾਣੀ ਦੀ, ਜਿੱਥੇ ਆਉਂਦਾ ਹੀ ਨਹੀਂ ਬਿਲਕੁਲ, ਜੇ ਆਉਂਦਾ ਗੰਦਾ ਪਾਣੀ ਆ ਰਿਹਾ ਉੱਥੇ।
ਦੇਖੋ, ਬੜੇ ਇਸ ਤਰ੍ਹਾਂ ਨਾ, ਹੁਣ ਜਿਹੜਾ ਇਸ ਏਰੀਏ ਨੂੰ ਪਾਣੀ ਮਿਲ ਰਿਹਾ ਸੀ ਥੋੜ੍ਹਾ ਬਹੁਤ, ਠੀਕ ਹੈ ਜੀ, ਅੱਜ ਇਹ ਪਾਣੀ ਆਉਣ ਨਾਲ ਉਸ ਦੀ ਕੁਛ ਪਾਣੀ ਦੀ ਬਚਤ ਹੋਊਗੀ। ਉਹ 'ਚੋਂ ਜਦੋਂ ਸਪਲਾਈ ਤੋਂ ਪੂਰੀ ਹੋਣ ਲੱਗ ਗਈ, ਉਹ ਕਿਸੇ ਹੋਰ ਉਹ ਪਾਸੇ ਅਸੀਂ ਦੇ ਸਕਦੇ ਥੋੜ੍ਹਾ ਜਿਹਾ ਉਹਨੂੰ ਪਾਣੀ।
ਠੀਕ ਹੈ ਜੀ।
ਮਤਲਬ ਇਹ ਜੀ ਕਰ ਰਹੇ ਅਸੀਂ ਹੁਣ ਚਾਰ ਪੰਜ ਟਿਊਬਵੈੱਲ ਨਵੇਂ ਲਾ ਰਹੇ ਹਾਂ। ਇਸ ਵਾਰ ਅਸੀਂ ਹੁਣ ਟਿਊਬਵੈੱਲ ਪੁਰਾਣੇ ਰਾਜਪੁਰੇ ਜਾਣਾ ਦੇਵੀ ਮ- ਆਪਣਾ ਖੇੜੇ ਦੇ ਕੋਲ ਨਵਾਂ ਟਿਊਬਵੈੱਲ ਉੱਥੇ ਲੱਗ ਰਿਹਾ, ਉੱਥੇ ਉੱਥੇ ਜਾ ਕੇ ਅਸੀਂ ਠੇਕੇਦਾਰ ਕੰਮ ਚੈੱਕ ਕਰਨਾ।
ਠੀਕ ਹੈ ਜੀ।
ਐਸੇ ਲੱਗੇ ਰਹਿੰਦੇ ਸਾਰਾ ਦਿਨ। ਸਾਡੀ ਪੂਰੀ ਟੀਮ ਜਿੰਨੀ ਵੀ ਕੰਬੋਜ ਸਾਹਿਬ ਦੇ ਨਾਲ ਸੀਗੀ, ਹਰਦਿਆਲ ਸਿੰਘ ਕੰਬੋਜ ਸਾਹਿਬ ਦੇ ਨਾਲ ਪਹਿਲਾਂ, ਅੱਜ ਵੀ ਨਾਲ ਖੜੀ ਹੈ। ਠੀਕ ਹੈ, ਸਰਕਾਰ ਵੇਲੇ ਸਾਨੂੰ ਸੌਖਾ ਹੋਣਾ ਸੀਗਾ ਕੰਮ ਕਰਨਾ, ਕਿਉਂਕਿ ਇਸ਼ਾਰੇ ਨਾਲ ਕੰਮ ਹੋ ਜਾਂਦਾ ਸੀਗਾ। ਹੁਣ ਸਾਨੂੰ ਸਟਰਗਲ ਕਰਨੀ ਪੈਂਦੀ ਹੈ, ਪਰ ਅਸੀਂ ਕਰ ਰਹੇ ਹਾਂ ਸਾਰੇ। ਜਿੰਨਾ ਸਮਾਂ ਹੈਗਾ ਅਸੀਂ ਕਰਦੇ ਰਹਾਂਗੇ ਤਾਂ ਕਿ ਸ਼ਹਿਰ ਨਿਵਾਸੀਆਂ ਨੂੰ ਅਸੀਂ ਰਾਹਤ ਦੇ ਸਕੀਏ।